ਯਾਰੀ ਮਾਣ ਕਰਦਾ ਟਰੰਗੇ ਵਾਲਾ ਤਾਰੀ, ਮੁੰਡੇ ਦੀ ਕੌਡੀ ਵਿੱਚ ਸਰਦਾਰੀ, ਦੁਨੀਆ ਦਾ ਇਹ ਟੌਪਰ ਖਿਡਾਰੀ ਤੇ ਸਭ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ।
ਲਓ ਰਮਨਾ ਕਹਿੰਦੇ ਮੱਲੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਸ਼ਾਹਕੋਟ ਦੇ ਚਾਰ, ਇੱਕ ਪਾਸੇ ਗਗਨ ਸੂਰੇ ਵਾਲੀ ਹੈ, ਨਾਲ ਚੱਕਾਂ ਵਾਲਾ ਦੀਸ਼ਾ ਲੱਗਾ ਹੋਇਆ, ਨਾਲ ਬਿੱਲੀ ਲੱਲੀਆਂ ਵਾਲਾ ਤੇ ਪਰਲੇ ਪਾਸੇ ਅਮਨਦੀਪ ਸਿੰਘ ਬਰਾੜ। ਲਓ ਪੈਂਦੀ ਰੇਡ, ਇਹ ਜੱਫੇ ਕਹਿੰਦੇ ਬੁਲਟ ਵਾਲੇ ਬੈਸਟ ਵਾਲੇ, ਇਹਨੂੰ ਇਹਨੂੰ ਗਗਨ ਆਂਦੇ ਆ ਸੂਰੇ ਵਾਲੀ ਆ, ਆਹ ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਕੱਲ ਦੇ ਕਬੱਡੀ ਕੱਪ
ਲੈ ਆਓ ਤਕੜਾ ਜਫਾ ਲਾਇਆ, ਅਗਲੀ ਰੇਡ ਕਾਸ਼ੀਪੁਰੀਏ ਨੇ ਪਾ ਦਿੱਤੀ ਹੈ।
ਲਓ ਕਹਿੰਦੇ ਦੀਪਕ ਕਾਸ਼ੀਪੁਰੀਆ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਸਿਰੇ ਦਾ ਫਾਈਨਲ ਹੈ, ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ ਹੈ। ਥਲਾ ਬੰਸੀਆਂ ਦਾ ਕਬੱਡੀ ਕੱਪ ਚੱਲਦਾ, ਦੋ ਚੋਟੀ ਦੀਆਂ ਟੀਮਾਂ। ਲਓ ਸੂਰੇ ਵਾਲੀਆ ਫੇਰ, ਸੂਰੇ ਵਾਲੀਆ ਫੇਰ, ਲਓ ਦੀਪਕ ਦੇ ਗਗਨ, ਦੀਪਕ ਦੇ ਗਗਨ।
ਬੱਲੇ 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 ਕਮਾਲ। ਰਿੰਕੇ ਨੂੰ ਬੇਨਤੀ ਹੈ ਦੂਸਰਾ ਮਾਈਕ ਜਿਹੜਾ ਹੈ ਉਹ ਗਰਾਊਂਡ ਦੇ ਵਿੱਚ ਪੁੱਜਦਾ ਕਰ ਦੇਵੇ। ਲਓ ਸਾਹਮਣੇ ਨਾ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਰਮਨਾ ਕਹਿੰਦੇ ਮੱਲੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਹਾਫ ਸਮੇਂ ਤੱਕ ਮੈਚ ਬਿਲਕੁਲ ਬਰਾਬਰ ਸੀਗਾ। ਲਓ ਦੂਜਾ ਹਾਫ ਖੇਡਿਆ ਜਾ ਰਿਹਾ ਹੈ। ਕਿਹੜੀ ਟੀਮ, ਕਿਹੜੇ ਜਾਫੀ, ਕਿਹੜੇ ਰੇਡਰ ਆ ਜ਼ੋਰ ਮਾਰਨਗੇ, ਹਰ ਬੱਲੇ ਬੱਲੇ ਕਰਾਉਣਗੇ। ਲਓ ਸੂਰੇ ਵਾਲੀਆ ਫੇਰ ਰਮਨ ਤੇ ਗਗਨ ਦੇ ਦਰਮਿਆਨ ਹੈ ਟੱਕਰ ਵੀ ਸਿਰੇ ਦੀ। ਆ ਬੱਲੇ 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 ਬੱਲੇ, ਗਗਨ ਸਿਰਾ ਲਾਉਣ ਵਾਲੀ ਗੱਲ ਕਰ ਗਿਆ। ਲਓ ਗਗਨ ਤੇ ਰਮਨ ਦੇ ਦਰਮਿਆਨ ਆ ਇੱਥੇ ਰੱਖਾ।
ਟੱਕ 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 ਟੱਕਰ ਥਲੇ ਥਲੇ ਸਰਾਵੇ ਗੱਭਰੂਆ। ਓ ਪਾ ਲੋ ਭੰਗੜਾ, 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 ਪਾ ਲੋ ਭੰਗੜਾ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ ਤੇ ਨੱਚਣਾ। ਜੋ ਸੱਚ ਦੇ ਰਾਹੇ ਤੁਰਦੇ ਨੇ ਉਹਨਾਂ ਦੀਆਂ ਉਮਰਾਂ ਨਹੀਂ ਹੁੰਦੀਆਂ ਲੰਮੀਆਂ, ਨਾ ਸਦਾ ਚਮਕਦਾ ਰਹਿਣਾ ਏ ਸੰਦੀਪ ਨੰਗਲ ਅੰਬੀਆਂ, ਨਾ ਸਦਾ ਚਮਕਦਾ ਰਹਿਣਾ ਏ ਸੰਦੀਪ ਨੰਗਲ ਅੰਬੀਆਂ, ਸੰਦੀਪ ਨੰਗਲ ਅੰਬੀਆਂ, ਸੰਦੀਪ ਨੰਗਲ ਅੰਬੀਆਂ। ਆਹ ਵੇਖਦਾ ਵੀ ਇਸ ਵੇਲੇ ਇਹ ਗਗਨ ਹੈ ਸੂਰੇ ਵਾਲੀ ਆ, ਰੀਪਲੇ ਹੈ। ਆਹ ਨੰਬਰ ਦਾ ਰੈਫਰੀ ਵੱਲੋਂ ਰੀਪਲੇ ਲਿਆ ਗਿਆ ਹੈ, ਆਹ ਨੰਬਰ ਦਾ ਰੀਪਲੇ ਹੈ।
ਉਧਰ Kulwant Singh Hira Sahota Bagga trucking, Davinder Mann Canada, Harveer Lidhar U S A, Bhinda Dhesi U S A, Aman Dhesi U S A, Nanak Skopur ਤੇ ਦੀਪਾ ਜੌਲ ਯੂਕੇ ਆਂਦੇ ਆ ਵੀ ਚਾਰ ਰੇਡਾਂ ਪਝੱਤਰ ਹਜ਼ਾਰ ਦੀਆਂ,
ਆਹ ਦੂਜੀ ਰੇਡ ਹੈ ਮੇਰੇ ਵੀਰੋ, ਦੂਜੀ ਰੇਡ ਹੈ। ਆਓ ਸਾਹਮਣੇ ਬੰਟੀ ਤੇ ਸੂਰੇ ਵਾਲੀਆ ਪਝੱਤਰ ਹਜ਼ਾਰ, ਸੂਰੇ ਵਾਲੀਆ ਜਿੱਤ ਗਿਆ ਕਹਿੰਦੇ ਪਝੱਤਰ ਹਜ਼ਾਰ ਮੇਰੇ ਵੀਰੋ।
ਪਝੱਤਰ ਹਜ਼ਾਰ, ਪਝੱਤਰ ਹਜ਼ਾਰ।
ਐਨ ਬੱਲੇ ਬੱਲੇ ਕਰਵਾਤੀ ਹੈ। ਆਓ ਸੂਰੇ ਵਾਲੀਏ ਨੇ ਗੱਲ ਸਿਰੇ ਲਾਤੀ ਹੈ, ਬਾਈ ਨੇ ਕਹਿੰਦੇ ਲੋਈ ਘਮਾਤੀ ਹੈ। ਥਲੇ ਦੇ ਮੇਲੇ ਨੇ ਕਹਿੰਦੇ ਇਲਾਕੇ 'ਚ ਚਰਚਾ ਕਰਾਤੀ ਹੈ ਮੇਰੇ ਵੀਰੋ। ਜੇ ਅੱਜ ਦਾ ਟੂਰਨਾਮੈਂਟ ਵਧੀਆ ਲੱਗਿਆ ਐਨ ਆਰ ਆਈ ਭਰਾਵਾਂ ਦੇ ਨਾਂ ਤੇ ਤਾੜੀਆਂ। ਸੂਰੇ ਵਾਲੀਏ ਗਗਨ ਨੇ ਬਾਰਾਂ ਟੱਚ ਤੇ ਪੰਜ ਜੱਫੇ। ਗਗਨ ਸੂਰੇ ਵਾਲੀਆ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, ਬੈਸਟ ਜਾਫੀ। ਦੀਸ਼ਾ ਇੰਦਰਪਾਲ ਦੋ ਦਿਨ ਨਹੀਂ ਆਇਆ ਤੇ ਸ਼ਾਹਕੋਟ ਨੇ ਨੰਬਰ ਪਹਿਲਾ ਲਾਇਆ। ਬਹੁਤ ਬਹੁਤ ਧੰਨਵਾਦ।